ਜਦੋਂ ਵੀ ਰਾਤ ਦੀਆਂ ਰੋਟੀਆਂ ਬਚ ਜਾਂਦੀਆਂ ਨੇ ਬਾਸੀ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਚੂਰਨ ਤੋਂ ਬਾਅਦ ਇਸ ਨੁਕਤੇ ਨਾਲ ਤੁਹਾਨੂੰ ਬਹੁਤ ਹੀ ਬੈਨੀਫਿਟ ਹੋਣਗੇ, ਦਿਲ ਨੂੰ ਸਕੂਨ ਮਿਲੂਗਾ। ਜਦੋਂ ਸਾਰੀਆਂ ਰੋਟੀਆਂ ਚੂਰ ਲਈਆਂ, ਚੂਰਨ ਤੋਂ ਬਾਅਦ ਆਪਾਂ ਨੂੰ ਇਹ 'ਚ ਪਾਉਣੇ ਚਾਹੀਦੇ ਨੇ ਦਾਣੇ। ਦਾਣੇ ਪਾ ਲਏ, ਫਿਰ ਇਹਨੂੰ ਹਿਲਾ ਲਓ ਚੰਗੀ ਤਰ੍ਹਾਂ। ਹਿਲਾਉਣ ਤੋਂ ਬਾਅਦ ਜਦ ਇਹ ਚੰਗੀ ਤਰ੍ਹਾਂ ਮਿਕਸ ਹੋ ਗਏ, ਇਹਨਾਂ ਨੂੰ ਛੱਤ 'ਤੇ ਲੈ ਜਾਣਾ। ਤੇ ਜਾਣ ਤੋਂ ਬਾਅਦ ਤੁਹਾਨੂੰ ਜਾਨਵਰ ਦਿਖਣਗੇ ਆਲੇ ਦੁਆਲੇ ਬੈਠੇ, ਜਿਵੇਂ ਧੰਨ ਚਿੜੀ ਹੋ ਗਈ, ਛੋਟੀ ਚਿੜੀ ਹੋ ਗਈ, ਮੋਰ ਹੋ ਗਿਆ। ਸਾਰੇ ਜਾਨਵਰਾਂ ਨੂੰ ਪਾ ਦੇਣੇ ਨੇ। ਆ ਆ ਆ ਆ ਇਹਦੇ ਨਾਲ ਨਾ ਤਾਂ ਭਲਾ ਹੋਊਗਾ ਭੁੱਖੇ ਜਾਨਵਰਾਂ ਦਾ, ਨਾਲੇ ਜਿਹੜੇ ਪੰਛੀਆਂ ਨੂੰ ਪਿਆਰ ਕਰਦੇ ਨੇ ਉਹਨਾਂ ਲਈ ਸਾਰਿਆਂ ਨੂੰ ਵਧੀਆ। ਇਹ ਵੀਡੀਓ ਨੂੰ ਜਿਹੜੇ ਰੱਬ ਨੂੰ ਪਿਆਰ ਕਰਦੇ ਨੇ, ਆਪਣੀ ਫੈਮਿਲੀ ਨੂੰ ਪਿਆਰ ਕਰਦੇ ਨੇ, ਸਾਰੇ ਸ਼ੇਅਰ ਕਰਨਗੇ ਤੇ ਫੋਲੋ ਕਰਨਗੇ। ਵਧੀਆ ਕੰਮਾਂ ਨੂੰ ਸ਼ੇਅਰ ਕਰਿਆ ਕਰੋ। ਬਾਸੀ ਰੋਟੀਆਂ ਜਿੰਨੇ ਵੀ ਹੁੰਦੀਆਂ ਨੇ ਜਾਨਵਰਾਂ ਨੂੰ ਪਾ ਦਿਆ ਕਰੋ।